ਅੱਜ PCR ਦੀ ਟੀਮ ਵੱਲੋਂ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਮੌਕੇ ਤੇ ਆਉਂਦੀ ਇੱਕ ਕਾਰ ਨੂੰ PCR ਦੀ ਟੀਮ ਵੱਲੋਂ ਜਦੋਂ ਚੈਕਿੰਗ ਲਈ ਰੋਕਿਆ ਤਾਂ ਕਾਰ ਚਾਲਕ ਨੌਜਵਾਨ PCR ਦੀ ਟੀਮ ਨਾਲ ਉਲਝ ਪਿਆ। ਇਸ ਦੌਰਾਨ PCR ਦੇ ਮੁਲਾਜ਼ਮ ਨਾਲ ਉਕਤ ਕਾਰ ਚਾਲਕ ਗੁੱਥਮ ਗੁੱਥਾ ਹੋ ਪਿਆ, ਜਿਸ ਦੌਰਾਨ PCR ਮੁਲਾਜ਼ਮ ਦੀ ਵਰਦੀ ਵੀ ਉਸ ਨੌਜਵਾਨ ਵੱਲੋਂ ਫਾੜ ਦਿੱਤੀ ਗਈ। ਜਿਸ ਦੌਰਾਨ ਜਦੋਂ ਨੌਜਵਾਨ ਨੂੰ ਕਾਬੂ ਕਰਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਨੌਜਵਾਨ ਪਾਸੋਂ ਇੱਕ ਰਿਵਾਲਵਰ ਤੇ 6 ਰੌਂਦ ਬਰਾਮਦ ਕੀਤੇ ਗਏ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਮੈਂ ਐਸਆਈ ਨਿਰਮਲ ਸਿੰਘ, ਥਾਣਾ ਸਿਟੀ ਫਗਵਾੜਾ ਤੈਨਾਤ ਹਾਂ। ਅੱਜ ਬਾਲਾਤਰ ਅਫਸਰਾਂ ਦੇ ਹੁਕਮ ਅਨੁਸਾਰ PCR team ਨੇ ਨਾਕਾ ਪ੍ਰੇਮਪੁਰਾ ਮਹੱਲਾ ਫਗਵਾੜਾ ਲਾਇਆ ਸੀਗਾ ਤੇ ਉੱਥੋਂ ਮਹਿੰਦਰ ਸਿੰਘ ਤੇ ਤੀਰ ਸਿੰਘ ਨੇ ਫੋਨ ਕੀਤਾ ਵੀ ਇੱਕ ਜਿਹੜਾ ਨੌਜਵਾਨ ਆ, ਉਹਦੇ ਕੋਲੋਂ ਪਿਸਟਲ ਬਰਾਮਦ ਹੋਇਆ ਤੇ ਉਹਨੇ ਹੱਲਾ ਗੁੱਲਾ ਕੀਤਾ, ਮੁਲਾਜ਼ਮਾਂ ਦੇ ਗਲ ਪਿਆ ਤੇ ਮੈਂ ਤਫਤੀਸ਼ੀ ਅਫਸਰ ਭੇਜਿਆ। ਉਹਦੇ ਕੋਲੋਂ ਇੱਕ ਪਿਸਟਲ, 6 ਜਿੰਦਾ ਰੌਂਦ, ਇੱਕ ਮੈਗਜ਼ੀਨ, ਕਾਲੇ ਸ਼ੀਸ਼ੇ ਵਾਲੀ ਵੈਨਿਊ ਗੱਡੀ ਜਿਹਦਾ ਨੰਬਰ ਹੈਗਾ PB 36Z 2610, Hyundai company ਦੀ ਆ, ਉਹ ਬਰਾਮਦ ਹੋਈ।
ਸਰ, ਵਿਅਕਤੀ ਦਾ ਕੁਛ ਪਤਾ ਚੱਲਾ ਕਿੱਥੇ ਦਾ ਵਾ ਰਹਿਣ ਵਾਲਾ?
ਉਹ ਹੈਗਾ ਜੀ, ਉਹਦਾ ਨਾਮ ਹੈਗਾ ਸੰਨੀ ਸਨ ਆਫ ਸ਼੍ਰੀ ਸ਼ਿੰਦਾ, ਵਾਸੀ ਹੈਗਾ ਜੋਗਿੰਦਰ ਨਗਰ ਫਗਵਾੜਾ ਦਾ ਜੀ।
ਅਤੇ ਸਰ, ਕੀ ਕਾਰਵਾਈ ਵਗੈਰਾ ਕਰ ਰਹੇ?
ਮੁਤਾਬਕ ਰੂਲ ਜੋ ਵੀ ਧਾਰਾ ਬਣਦੀ ਹੋਊਗੀ। ਉਹਨੂੰ ਮੁਲਾਜ਼ਮ ਹੱਥੀਂ ਪਿਆ, ਉਹਨਾਂ ਨੇ ਹੱਲਾ ਗੁੱਲਾ ਕੀਤਾ, ਸੱਟ ਲੱਗੀ ਆ ਮੁਲਾਜ਼ਮ ਦੇ, ਉਹਦੀ ਵਰਦੀ ਪਾੜੀ ਆ, ਜਿਹੜੀ ਵੀ ਧਾਰਾ ਬਣਦੀ ਹੋਊਗੀ ਕੋਈ ਗੁਰੇਜ਼ ਨਹੀਂ ਕੀਤਾ ਜਾਊਗਾ।
ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਨਾਮ ਵਗੈਰਾ ਵਿਅਕਤੀਆਂ ਕੀ ਹੈ ਜੀ?
ਬਿਲਕੁਲ, ਉਹ ਉੱਚ ਅਫਸਰਾਂ ਨੂੰ ਧਿਆਨ 'ਚ ਲਿਆਂਦਾ ਜਾਊਗਾ, ਉਹਨੇ ਸਿਫਾਰਸ਼ ਕਰਕੇ ਭੇਜੀ ਜਾਊਗੀ ਇਹਨਾਂ ਵਾਸਤੇ।
ਅਤੇ ਨਾਮ ਵਗੈਰਾ ਹੈ ਜੀ ਜਿਹੜੇ ਮੁਲਾਜ਼ਮਾਂ ਦੇ?
ਬਿਲਕੁਲ ਜੀ, ਰਿਕਮੈਂਡੇਸ਼ਨ ਕਰਾਂਗੇ ਉਹਨਾਂ ਵਾਸਤੇ ਜੀ, PCR team ਵਾਸਤੇ ਜੀ।
ਉਹਨਾਂ ਦੇ ਨਾਂ ਕੀ ਹੈ ਜੀ, ਜਿਹੜੇ ਆਪਣੇ ਵਿਅਕਤੀ ਮੱਗੀ ਮੁਲਾਜ਼ਮਾਂ ਦੇ ਨਾਂ ਕੀ ਹੈ ਜਿਹਨਾਂ ਨਾਲ?
ਉਹ ਮਹਿੰਦਰ ਸਿੰਘ ਨੇ PCR team ਦੇ ਵਿੱਚ, ਤੀਰਥ ਸਿੰਘ ਨੇ, ਜੀਵਨ ਸਿੰਘ ਆ।
ਅਤੇ ਨਾਕਾ ਸਰ ਕਿੱਥੇ ਕਿਹੜੇ ਦੌਰਾਨ ਲਾਇਆ ਸੀਗਾ?
ਇਹ ਨਾਕਾ ਸੀਗਾ ਜੀ ਪ੍ਰੇਮ ਨਗਰ ਫਗਵਾੜਾ ਰੋਡ 'ਤੇ ਜੀ। ਜਗ੍ਹਾ ਬਦਲ ਬਦਲ ਕੇ ਨਾਕੇ ਲੱਗਦੇ ਆ ਬਾਲਾਤਰ ਅਫਸਰਾਂ ਦੇ ਹੁਕਮ ਅਨੁਸਾਰ।